ਜਿੱਥੇ ਪੰਜਾਬ ਦੇ ਵਿੱਚ ਅਕਸਰ ਹੀ ਇਹ ਖਬਰਾਂ ਸਾਹਮਣੇ ਆਉਂਦੀਆਂ ਨੇ ਵੀ ਨਾਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ। ਨਾਜਾਇਜ਼ ਮਾਈਨਿੰਗ ਕਰਨ ਵਾਲਿਆਂ ਦਾ ਗੁੰਡਾਗਰਦੀ ਦਾ ਰਾਜ ਵੀ ਦੇਖਣ ਨੂੰ ਮਿਲ ਰਿਹਾ ਹੈ। ਗੁੰਡਾਗਰਦੀ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ। ਕਈ ਮੁਲਾਜ਼ਮਾਂ ਤੇ ਵੀ ਹਮਲਾ ਕੀਤਾ ਗਿਆ ਸੀਗਾ, ਪਹਿਲਾਂ ਖਬਰ ਆਈ ਸੀ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਕੱਲ ਇੱਕ ਹੋਰ ਖਬਰ ਸਾਹਮਣੇ ਆ ਰਹੀ ਸੀ ਗੁਰਦਾਸਪੁਰ ਤੋਂ, ਜਿੱਥੇ ਇੱਕ ਸੂਚਨਾ ਮਿਲਦੀ ਹੈ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ ਵੀ ਕਿਤੇ ਨਾਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ। ਜੀ ਹਾਂ, ਜਗ੍ਹਾ ਦਾ ਨਾਂ ਦੱਸਦੇ ਹਾਂ ਵੀ ਗਾਜ਼ੀਕੋਟ ਨਹਿਰ ਦੇ ਵਿੱਚ ਨਾਜਾਇਜ਼ ਮਾਈਨਿੰਗ ਕਰਨ ਦੀ ਖਬਰ ਜਦੋਂ ਮਿਲਦੀ ਹੈ ਅਧਿਕਾਰੀਆਂ ਨੂੰ, ਤਾਂ ਮੌਕੇ ਤੇ ਪਹੁੰਚੇ ਅਧਿਕਾਰੀਆਂ ਵੱਲੋਂ ਪੂਰੀ ਪੁੱਛਗਿੱਛ ਕੀਤੀ ਜਾਂਦੀ ਹੈ, ਛਾਣਬੀਣ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਦੱਸਿਆ ਜਾਂਦਾ ਹੈ ਵੀ ਉਹ ਕੋਈ ਨਾਜਾਇਜ਼ ਮਾਈਨਿੰਗ ਨਹੀਂ ਹੋ ਰਹੀ ਸੀ, ਉਹ ਨਹਿਰੀ ਵਿਭਾਗ ਦੇ ਵੱਲੋਂ ਨਰੇਗਾ ਵਾਲਿਆਂ ਨਾਲ ਰਲ ਕੇ ਨਹਿਰ ਦੇ ਵਿੱਚੋਂ ਜਿਹੜੀ ਰੇਤ ਨਿਕਲਦੀ ਆ ਉਹਨਾਂ ਨੂੰ ਥੈਲਿਆਂ ਦੇ ਵਿੱਚ ਭਰ ਕੇ ਨਹਿਰ ਦੇ ਹੀ ਕੰਢੇ ਲਾਇਆ ਜਾ ਰਿਹਾ ਸੀ। ਜੀ ਹਾਂ, ਨਜਾਇਜ਼ ਮਾਈਨਿੰਗ ਦਾ ਪਹਿਲਾਂ ਮਾਮਲਾ ਦੱਸਿਆ ਜਾਂਦਾ ਹੈ, ਜਿਸ ਤੋਂ ਬਾਅਦ ਕਰਮਚਾਰੀ ਉੱਥੇ ਪਹੁੰਚਦੇ ਨੇ, ਅਧਿਕਾਰੀ ਉੱਥੇ ਪਹੁੰਚਦੇ ਨੇ, ਜਾਂਚ ਪੜਤਾਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਦੱਸਿਆ ਜਾਂਦਾ ਹੈ ਵੀ ਇਹ ਕੋਈ ਨਜਾਇਜ਼ ਮਾਈਨਿੰਗ ਨਹੀਂ, ਇਹ ਤਾਂ ਨਹਿਰੀ ਵਿਭਾਗ ਦੇ ਵੱਲੋਂ ਹੀ ਕੰਮ ਕੀਤਾ ਜਾ ਰਿਹਾ ਹੈ, ਲੋਕਾਂ ਦੀ ਭਲਾਈ ਦੇ ਲਈ ਹੀ ਇਹ ਜਿਹੜਾ ਸਾਰਾ ਤਾਮਾ ਜਾਮਾ ਹੈ ਉਹ ਕੀਤਾ ਜਾ ਰਿਹਾ ਹੈ।
ਸਰ, ਦੱਸ ਦਿਓ ਜੀ ਕਿ ਗਾਜੀਕੋਟ ਦੇ ਵਿੱਚ ਅਫਵਾਹ ਫੈਲੀ ਸੀ ਕਿ ਜਿਹੜੀ ਨਜਾਇਜ਼ ਮਾਈਨਿੰਗ ਰੇਤਾ ਦੀ ਉਹ ਕੀਤੀ ਜਾ ਰਹੀ ਆ, ਕੀ ਸੱਚ ਹੈਗਾ ਇਹਦਾ?
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਮਾਈਨਿੰਗ ਕੋਈ ਨਹੀਂ ਹੈਗੀ। ਆਪਣਾ ਮੈਂ ਕਨਾਲ ਡਿਪਾਰਟਮੈਂਟ ਚ ਐਸਡੀਓ ਹਾਂ। ਆਹ ਪਿੱਛੇ ਤੁਸੀਂ ਵੇਖ ਰਹੇ ਹੋ, ਸਾਰੇ ਬੋਰੀਆਂ ਲਾ ਲਿਆ, ਮਹਿਕਮੇ ਦਾ ਹੀ ਕੰਮ ਹੋ ਰਿਹਾ ਸੀ। ਇੱਥੋਂ ਪਿੰਡ ਵੱਲੋਂ ਕਾਫੀ ਸ਼ਿਕਾਇਤਾਂ ਆਉਂਦੀਆਂ ਕਿ ਰੋਜ਼ ਐਕਸੀਡੈਂਟ ਹੁੰਦੇ ਆ, ਘਾਰੇ ਵਿੱਚ ਕੋਈ ਨਾ ਕੋਈ ਡਿੱਗ ਜਾਂਦਾ ਵਾ। ਉਹ ਸਿਰਫ ਬੈਕ ਫਿਲਿੰਗ ਕਰ ਰਹੇ ਸੀ, ਉਹ ਕੱਸੂ ਜਿਹਨੂੰ ਆਪਾਂ ਰੇਤ ਨਹਿਰ ਦੀ ਕਹਿੰਦੇ ਆ, ਉਹ ਬੋਰੀਆਂ 'ਚ ਭਰ ਕੇ ਇਹਨਾਂ ਨੂੰ ਆਸਾਨ ਹੋ ਗਿਆ ਵੇਖਣ 'ਚ। ਵੇਖੋ, ਸਾਰੇ ਕੰਮ ਕਰ ਰਹੇ ਆ, ਬਹੁਤ ਵਧੀਆ ਬੋਰੀਆਂ ਲਾ ਰਹੇ ਆ ਨਰੇਗਾ ਵਰਕਰਸ ਦੇ ਨਾਲ। ਜਿਹੜੀ ਮਾਈਨਿੰਗ ਦੀ ਆ ਉਹ ਬਿਲਕੁਲ ਗਲਤ ਆ, ਸਰਾਸਰ ਤੱਥਾਂ ਤੋਂ ਪਰੇ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਪਿੱਛੇ ਬੈਕ ਫਿਲਿੰਗ ਕਰ ਰਹੇ ਆ ਉਹਦੀ ਸਰ।
ਬਾਕੀ ਮਾਈਨਿੰਗ ਮੂਨਿੰਗ ਦਾ ਕੋਈ ਚੱਕਰ ਆਸ ਪਾਸ ਵਿਜ਼ਿਟ ਕੀਤੀ ਜਾ ਰਹੀ ਆ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਆਪਾਂ ਮਾਈਨਿੰਗ ਰੋਕਣ ਲਈ ਸੰਬੰਧਿਤ ਥਾਣਿਆਂ 'ਚ ਵੀ ਲਿਖਿਆ ਵਾ। ਅੱਜ ਆਪਣੀ ਸਪੈਸ਼ਲ ਟੀਮ ਬਣਾਈ ਹੈ ਦਫ਼ਤਰ ਦੀ, ਉਹ ਵੀ ਰਾਤੀ ਚੈੱਕ ਕਰੇਗੀ ਮਾਈਨਿੰਗ ਡਿਪਾਰਟਮੈਂਟ ਨੂੰ ਅਤੇ ਪੁਲਿਸ ਨੂੰ ਨਾਲ ਲੈ ਕੇ।